ਉਹੀ ਧਮਾਕਾ ਜਿਹਦੇ 'ਚ ਤੁਸੀਂ ਕਹਿੰਦੇ ਸੀ ਵੀ 10,000 ਦੀ ਚੀਜ਼ ਫ੍ਰੀ ਦੇਊਂਗਾ, ਹਨਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਦੇਵਾਂਗੇ ਜੀ।
ਸ਼ੇਅਰ ਕਰਕੇ, ਹਨਾ ਜੀ?
ਹਾਂਜੀ ਹਾਂਜੀ, ਪੱਕਾ। ਸਰ ਦੇਖੋ ਜੀ, ਆਪਾਂ ਕਰਦੇ ਹਾਂ ਵਧੀਆ ਬਿਜ਼ਨਸ, ਧਮਾਕੇ ਪਾਉਣ ਦੀ ਹੈਗੀ ਆਦਤ, ਠੀਕ ਹੈ ਜੀ।
ਹੂੰ ਹੂੰ ਠੀਕ ਹੈ ਜੀ।
ਜੇ ਲੋਕਾਂ ਦਾ ਫਾਇਦਾ ਕਰਾਂਗੇ ਤਾਂ ਲੋਕ ਸਾਡੀ ਦੁਕਾਨ 'ਤੇ ਆਉਣਗੇ, ਨਹੀਂ ਕਿਸੇ ਨੇ ਕੀ ਕਰਨਾ ਅੱਗੇ।
ਹੂੰ ਬਿਲਕੁਲ ਜੀ। ਹਾਂ।
ਆਹ ਲੈਪਟਾਪ ਹੈ ਮੇਰਾ, 7000 ਦਾ ਲੈਪਟਾਪ ਹੈ ਜੀ।
ਹੂੰ
ਇਹ 'ਚ ਤੁਹਾਨੂੰ i3, i5, i7 ਜੋ ਵੀ ਮਿਲ ਗਿਆ ਲੈ ਲਓ।
ਓਕੇ,
ਤੁਸੀਂ ਆ ਕੇ ਲੈ ਲਓ। 7000 ਦੇ ਲੈਪਟਾਪ ਦੀ ਮੈਂ 20 ਤੋਂ 25 ਦਿਨ ਦੀ ਗਾਰੰਟੀ ਦਿੰਦਾ ਜੀ, ਚੈੱਕ ਕਰ ਲਓ ਜੀ,
ਚੈੱਕ ਕਰਨ ਦੇ। ਜੇ ਇਹ ਵੀਡੀਓ ਸ਼ੇਅਰ ਕਰਦੇ ਹੋ ਤੁਸੀਂ ਨਾ, 5000 ਰੁਪਏ ਦੀ ਇੱਕ ਤੁਹਾਨੂੰ ਗਿਫਟ। ਰੇਟ ਪਤਾ ਕਰ ਲੈਣਾ ਹਨਾ, ਜਿਹੋ ਜੀ ਮਾਰਕੀਟ 'ਚ ਹੈਗੀ ਆ 5000 ਦੀ ਉਹ ਪੱਕਾ।
ਜਿੱਥੋਂ ਮਰਜ਼ੀ ਪਤਾ ਕਰ ਲਓ। ਹੈਗੀ ਹੈ ਜੀ, ਹੈਗੀ ਹੈ ਜੀ।
ਸਤਿ ਸ਼੍ਰੀ ਅਕਾਲ ਦੋਸਤੋ, Longowalia Gobind Singh ਪੇਜ ਤੇ ਸਵਾਗਤ ਹੈ। ਲੈ ਵੀ ਅੱਜ ਇੱਕ ਵਾਰੀ ਫੇਰ ਬਾਈ ਸਤਨਾਮ ਸਿੰਘ ਦੇ ਦਰਸ਼ਨ ਕਰਨ ਆ ਗਏ, Modi Khana furniture and electronics Bhawanigarh. ਬਾਈ ਨੇ ਮੈਂ ਤੁਹਾਨੂੰ ਦੱਸਦਾ ਵੀ ਅੱਜ 6-7 ਧਮਾਕੇ ਕਰਨ ਜਾ ਰਿਹਾ। ਹਰੇਕ ਵੀਡੀਓ 'ਚ ਆਮ ਤੌਰ ਤੇ ਆਪਾਂ ਇੱਕ ਧਮਾਕਾ ਸੁਣਦੇ ਹੁੰਦੇ ਆ, ਬਾਈ 6-7 ਕਰ ਰਿਹਾ ਇਕੱਠੇ। ਇੰਨੇ ਕੁ ਘੈਂਟ ਨੇ ਸਾਰੇ, ਇੰਨੀ ਕੁ ਘੈਂਟ ਗੱਲਬਾਤ ਆ, ਵੀਡੀਓ ਪੂਰੀ ਐਂਡ ਤੱਕ ਦੇਖ ਲਿਓ ਕਿਉਂਕਿ ਹਰੇਕ ਧਮਾਕਾ ਪਿਛਲੇ ਨਾਲੋਂ ਹੋਰ ਵੀ ਜ਼ਬਰਦਸਤ ਹੋਊਗਾ। ਸਵਾਗਤ ਕਰ ਲਈਏ, ਗੱਲਬਾਤ ਕਰ ਲਈਏ। ਉਸ ਤੋਂ ਪਹਿਲਾਂ ਮੈਂ ਦੱਸਦਾ, ਬਾਈ ਨੇ ਲੈਪਟਾਪ ਵਾਲਾ ਪਹਿਲਾ ਧਮਾਕਾ ਦੇਖੋ, ਇੱਧਰ ਨਿਗਾਹ ਮਾਰੋ, 7000 ਤੋਂ ਲੈਪਟਾਪ ਦੇ ਰਿਹਾ ਬਾਈ, i5 ਹਨਾ ਬਾਈ ਜੀ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਹੋ?
ਹੋਰ ਜੀ ਵੀਰ ਜੀ, ਕੀ ਹਾਲ ਹੈ ਜੀ?
ਵਧੀਆ ਜੀ, ਧੰਨਵਾਦ ਵੀਰ ਜੀ।
ਸਵਾਗਤ ਹੈ ਤੁਹਾਡਾ ਜੀ।
ਅੱਛਾ, i5 i7 ਸਾਰੇ ਹੀ ਨੇਗੇ?
ਸਰ ਦੇਖੋ ਜੀ, ਸਾਡਾ ਕੰਮ ਕੀ ਹੈ? ਲੋਟ ਚੱਕਣਾ ਜੀ।
ਠੀਕ ਹੈ ਜੀ।
ਲੋਟ ਜਿਵੇਂ ਕਾਲਜ ਬੰਦ ਹੁੰਦੇ ਨੇ ਤਾਂ ਕੋਈ ਕਾਲ ਸੈਂਟਰ ਵਾਲੇ ਰਿਪਲੇਸ ਕਰ ਦਿੰਦੇ ਨੇ, ਠੀਕ ਆ।
ਹੂੰ ਹੂੰ
ਜਿਵੇਂ ਮੰਨ ਲਓ ਵੀ ਕੋਈ ਅੱਜ ਕੱਲ੍ਹ ਇੰਸਟੀਚਿਊਟ ਵਗੈਰਾ ਬੰਦ ਹੋ ਗਿਆ, ਠੀਕ ਆ, ਜਾਂ ਫਿਰ ਕੋਈ ਬੈਂਕਾਂ ਆਪਣਾ ਬੋਲੀ ਲਾ ਕੇ ਵੇਚ ਦਿੰਦੀਆਂ ਨੇ, ਤਾਂ ਜੋ ਮਿਕਸ ਲੋਟ ਹੁੰਦਾ ਸਾਡੇ ਕੋਲ i3, i7, i5 ਸਾਰੇ ਮਿਕਸ ਹੁੰਦੇ ਨੇ, ਠੀਕ ਹੈ।
ਹਾਂ ਹਾਂ, ਠੀਕ ਆ। ਹੂੰ ਓਕੇ
ਠੀਕ ਹੈ, ਇਹਦੇ 'ਚ ਕੀ ਚੱਕਰ ਆ, ਅਸੀਂ ਮਿਕਸ ਜਿਵੇਂ ਆਉਂਦੇ ਉਵੇਂ ਵੇਚ ਦਿੰਦੇ ਹਾਂ।
ਓਕੇ।
ਅਸੀਂ ਕੀ ਕਰਦੇ, ਸਾਰਿਆਂ ਦੀ ਸਫਾਈ ਕਰਦੇ ਹਾਂ ਪ੍ਰੋਪਰਲੀ, ਕੋਈ ਰਿਪੇਅਰ ਮਾਲ ਨਹੀਂ ਲੈਂਦੇ ਹੈਗੇ, ਕੋਈ ਮਦਰਬੋਰਡ ਰਿਪੇਅਰ ਮਾਲ ਨਹੀਂ ਲੈਂਦੇ ਹੈਗੇ।
ਹੂੰ ਹੂੰ ਓਕੇ।
ਕਿਸੇ ਦੀ ਬੈਟਰੀ ਖਰਾਬ ਹੁੰਦੀ ਆ ਤਾਂ ਅਸੀਂ ਉਹਦੇ ਵਿੱਚ ਬੈਟਰੀ ਨਵੀਂ ਪਾ ਦਿੰਦੇ ਹਾਂ।
ਹੂੰ
ਇਹ ਦੇਖੋ ਜੀ, ਅਗਰ ਕਿਸੇ ਦੀ ਕੋਈ ਬੈਟਰੀ ਖਰਾਬ ਹੁੰਦੀ ਆ ਤਾਂ ਅਸੀਂ ਉਹਦੇ 'ਚ ਬੈਟਰੀ ਨਵੀਂ ਪਾਉਂਦੇ ਹਾਂ, ਬਸ ਸਿਰਫ ਇੰਨਾ ਕੁ।
ਠੀਕ ਹੈ ਜੀ। ਹਾਂ, ਠੀਕ ਆ।
ਅਗਰ ਕਿਸੇ ਦਾ ਕੋਈ ਚਾਰਜਰ ਨਹੀਂ ਹੁੰਦਾ ਤਾਂ ਅਸੀਂ ਨਵਾਂ ਚਾਰਜਰ ਦੇ ਦਿੰਦੇ ਹਾਂ।
ਓਕੇ। ਹੂੰ ਠੀਕ ਹੈ ਜੀ।
ਬਾਕੀ ਸਾਡੇ ਕੋਲ 100% ਓਰੀਜਨਲ ਹੁੰਦਾ, ਕੋਈ ਵੀ ਚੀਜ਼ ਦੀ ਰਿਪੇਅਰ ਨਹੀਂ ਕੀਤੀ ਹੁੰਦੀ ਹੈਗੀ।
ਓਕੇ। ਹੂੰ ਠੀਕ ਹੈ ਜੀ।
ਪਰ ਇੰਨਾ ਕੀ ਹੁੰਦਾ, ਅਗਰ ਕਿਸੇ ਦਾ ਚਾਰਜਰ ਨਹੀਂ ਹੈਗਾ ਤਾਂ ਚਾਰਜਰ ਲਾਤਾ, ਅਗਰ ਕਿਸੇ ਦੀ ਬੈਟਰੀ ਖਰਾਬ ਆ ਤਾਂ ਬੈਟਰੀ ਨਵੀਂ ਪਾਤੀ।
ਹੂੰ ਹੂੰ ਅੱਛਾ, ਜੇ ਲੈਪਟਾਪ ਦੀ ਗੱਲ ਕਰੀਏ ਤਾਂ ਗਾਰੰਟੀ ਵਾਲੀ ਗੱਲ ਕਰੀਏ ਵੀ ਕਿੰਨਾ ਕੁ ਤਸੱਲੀ ਕਰ ਸਕਦੇ ਆ?
ਸਰ ਦੇਖੋ, ਤੁਸੀਂ ਇੱਕ ਗੱਲ ਸਮਝ, ਹਰ ਇੱਕ ਬੰਦਾ ਸਮਝਦਾਰ ਆ।
ਹੂੰ
ਲੋਕ 25 25 30 30 ਲੱਖ ਦੀਆਂ ਗੱਡੀਆਂ ਵੀ ਲੈਂਦੇ ਨੇ, ਠੀਕ ਆ।
ਠੀਕ ਹੈ ਜੀ।
ਕੋਈ ਫੋਰਚੂਨਰ ਲੈ ਲੈਂਦਾ, ਕੋਈ ਸਕੋਰਪੀਓ ਲੈ ਲੈਂਦਾ, ਕੋਈ ਮਾਰੂਤੀ ਵੀ ਲੈਂਦਾ, ਕੋਈ ਮਰਜ਼ੀ ਲੈ ਲਓ, ਚਾਹੇ ਤੁਸੀਂ ਮੋਟਰਸਾਈਕਲ ਲੈ ਲਓ, ਤੁਹਾਨੂੰ ਕੋਈ ਗਰੰਟੀ ਨਹੀਂ ਦਿੰਦਾ ਹੈਗਾ।
ਹੂੰ ਬਿਲਕੁਲ ਬਿਲਕੁਲ ਜੀ।
ਤੁਹਾਨੂੰ ਆ ਲੱਗਦਾ ਉਰੇ ਖੜਾ, ਚੈੱਕ ਕਰ ਲਓ ਤੁਸੀਂ ਜੀ।
ਹੂੰ
ਮੈਂ ਆਹ ਲੈਪਟਾਪ ਹੈ ਮੇਰਾ, 7000 ਦਾ ਲੈਪਟਾਪ ਹੈ ਜੀ।
ਹੂੰ
ਇਹ 'ਚ ਤੁਹਾਨੂੰ i3, i5, i7 ਜੋ ਵੀ ਮਿਲ ਗਿਆ ਲੈ ਲਓ, ਠੀਕ ਆ।
ਹੂੰ
ਆ ਕੇ 10 100 ਲੈਪਟਾਪ ਪਿਆ ਹੁੰਦਾ, 50 ਲੈਪਟਾਪ ਪਿਆ ਹੁੰਦਾ, ਚੈੱਕ ਕਰਕੇ ਲੈ ਲਓ ਤੁਸੀਂ ਆ ਕੇ।
ਹਾਂ, ਜਿਹੜਾ ਤੁਹਾਡੀ ਕਿਸਮਤ 'ਚ ਨਿਕਲਿਆ ਨਿਕਲਿਆ।
ਹਾਂਜੀ ਹਾਂਜੀ, ਕੋਈ ਦਿੱਕਤ ਨਹੀਂ। ਬਾਕੀ ਜੇ ਤੁਸੀਂ ਕੋਈ ਕੋਰੀਅਰ ਨਹੀਂ ਮੰਗਾਉਣਾ, ਕੋਰੀਅਰ ਰਾਹੀਂ ਭੇਜ ਦਾਂਗੇ, ਬਾਈ ਟਰਾਂਸਪੋਰਟ ਮੰਗਾਉਣਾ, ਟਰਾਂਸਪੋਰਟ ਭੇਜ ਦਾਂਗੇ।
ਹੂੰ ਓਕੇ,
ਤੁਸੀਂ ਆ ਕੇ ਲੈ ਲਓ। 7000 ਦੇ ਲੈਪਟਾਪ ਦੀ ਮੈਂ 20 ਤੋਂ 25 ਦਿਨ ਦੀ ਗਾਰੰਟੀ ਦਿੰਦਾ ਜੀ, ਚੈੱਕ ਕਰ ਲਓ ਜੀ।
ਚੈੱਕ ਕਰਨ ਦੇ।
ਤੁਹਾਡੀ ਕੋਈ ਬੈਟਰੀ ਖਰਾਬ ਹੈ, ਬੈਟਰੀ ਨਵੀਂ ਪਾ ਕੇ ਦੇ ਦਾਂਗੇ ਜੀ।
ਹੂੰ ਠੀਕ ਆ।
ਅਗਰ ਕੋਈ ਚਾਰਜਰ ਖਰਾਬ, ਨਵਾਂ ਪਾ ਦਾਂਗੇ। ਅਗਰ ਲੈਪਟਾਪ 'ਚ ਕੋਈ ਪ੍ਰੋਬਲਮ ਹੈ, ਪੀਸ ਰਿਪਲੇਸ ਕਰ ਦਾਂਗੇ ਜੀ।
ਹੂੰ ਪੈਸੇ ਨਹੀਂ ਮਿਲਦੇ।
ਸਰ ਪੈਸੇ ਤਾਂ ਹੁਣ ਸਾਡੇ ਅੱਗੇ ਵਗ ਜਾਂਦੇ, ਅਸੀਂ ਹੋਰ ਲੋਟ ਚੱਕ ਲੈਂਦੇ ਹਾਂ।
ਬਿਲਕੁਲ ਜੀ।
ਸਰ ਮੈਂ ਕੋਈ ਵੀ ਗਲਤ ਡੀਲ ਨਹੀਂ ਕਰਦਾ ਹੈਗਾ, ਮੈਂ ਕੋਈ ਵੀ ਇਹੋ ਜਿਹੀ ਡੀਲ ਨਹੀਂ ਕਰਦਾ ਹੈਗਾ ਜਿਹੜਾ ਕੋਈ ਬੰਦਾ ਮੇਰੇ ਤੇ ਥੱਲੇ ਕਮੈਂਟ ਗਲਤ ਮਾਰੇ।
ਹੂੰ ਠੀਕ ਹੈ।
ਬਾਕੀ ਕਮੈਂਟ ਗਲਤ ਮਾਰਨ ਨੂੰ ਕੋਈ ਰੋਕ ਨਹੀਂ ਸਕਦਾ, ਪਰ ਮੇਰੇ ਕੋਈ ਦੁਕਾਨ ਤੇ ਆ ਕੋਈ ਬੰਦਾ ਇਹ ਗੱਲ ਕਹਦੇ ਮੇਰੇ ਨਾਲ ਠੱਗੀ ਵੱਜੀ ਆ, ਤਾਂ ਮੈਂ 10 ਦਾ 20 ਮੋੜੂੰਗਾ।
ਹੂੰ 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 ਲਓ ਜੀ, ਗੱਲ ਇਹ ਆ ਪੰਜਾਬੀ ਦੇ ਵਿੱਚ ਵੀ ਜਿਹੜਾ ਬਾਈ ਦਾ ਕਸਟਮਰ ਆ, ਉਹ ਤੋਂ ਇੱਕ ਵਾਰੀ ਕਹਾ ਦਿਓ ਵੀ ਬਾਈ ਨੇ ਠੱਗੀ ਮਾਰੀ ਆ, ਊਂ ਵੈਸੇ ਜੋ ਮਰਜ਼ੀ ਕਰੀ ਜਾਓ। ਇੱਕ ਬਾਈ ਹੋਰ ਕਾਲਿੰਗ ਤੋਂ ਇੱਕ ਬੇਨਤੀ ਕਰਦਾ ਸੀਗਾ ਹਨਾ।
ਬਈ ਦੇਖੋ, ਸਾਡੇ ਕੋਲ ਤਕਰੀਬਨ ਬਾਹਰਲੀਆਂ ਕਾਲਾਂ ਆਉਂਦੀਆਂ ਜ਼ਿਆਦਾ, ਜਿਹੜੇ ਮੁੰਡੇ ਕੁੜੀਆਂ ਬਾਹਰ ਗਏ ਹੋਏ ਨੇ, ਕੁਛ ਫਰਨੀਚਰ ਦੇ ਪੈਕੇਜ ਹੋ ਗਏ, ਇਲੈਕਟ੍ਰੋਨਿਕ ਦੇ ਪੈਕੇਜ ਹੋ ਗਏ, ਲੈਪਟਾਪ ਵਗੈਰਾ, ਉਹ ਆਪਣੇ ਘਰੇ ਗਿਫਟ ਦੇਣ ਦੇ ਬੱਚਿਆਂ ਵਗੈਰਾ ਨੂੰ, ਠੀਕ ਹੈ।
ਹਾਂ ਹਾਂ ਹੂੰ ਬਿਲਕੁਲ ਜੀ।
ਉਹ ਬਾਹਰਲੇ ਜ਼ਿਆਦਾ ਸਾਰੀ ਡੀਲ ਬਹੁਤ ਜ਼ਿਆਦਾ ਬੜੀਆਂ, ਮਹੀਨੇ ਦੇ ਵਿੱਚ ਸਾਡੀ 100 100 50 50 ਡੀਲ ਬਾਹਰਲੇ ਮੁੰਡੇ ਕੁੜੀਆਂ ਨਾਲ ਹੈਗੀ ਆ।
ਹੂੰ
ਲੋਕਲ ਵੀ ਅਸੀਂ ਵਧੀਆ ਡੀਲ ਕਰਦੇ ਹਾਂ। ਸਾਨੂੰ ਨਾ ਬਾਈ ਕਾਲਿੰਗ ਦਾ ਦੇਖੋ, ਹਰ ਇੱਕ ਬੰਦੇ ਦੀ ਫੈਮਿਲੀ ਹੁੰਦੀ ਆ, ਹਰ ਇੱਕ ਬੰਦਾ ਬਿਜ਼ਨਸ ਕਰਨ ਦਾ ਟਾਈਮ ਹੁੰਦਾ।
ਬਿਲਕੁਲ।
ਸਾਨੂੰ ਕਈ ਵਾਰੀ ਲੋਕ 12 ਵਜੇ ਕਾਲ ਕਰ ਦਿੰਦੇ ਜਾਂ ਸਵੇਰੇ 4 ਵਜੇ ਫੋਨ ਕਰ ਦਿੰਦੇ।
ਰਾਤ ਨੂੰ, ਰਾਤ ਨੂੰ ਜੀ।
ਹਾਂਜੀ।
ਅੱਛਾ।
ਤਾਂ ਬਈ ਇਹ ਦੇਖੋ, ਇਹ ਤਾਂ ਪੋਸੀਬਲ ਨਹੀਂ ਗਾ ਨਾ, ਫਿਰ ਬੰਦਾ ਕਮੈਂਟ ਮਾਰਦਾ, ਇਹ ਫੋਨ ਨਹੀਂ ਚੱਕਦੇ ਹੈਗੇ।
ਹੂੰ
ਹੁਣ ਫੋਨ ਇੰਨੇ ਆਉਂਦੇ ਨੇ, ਅਸੀਂ ਕਿੰਨੇ ਕੁ ਚੱਕ ਲਈਏ?
ਬਿਲਕੁਲ।
ਮੈਂ ਗਰੰਟੀ ਦਿੰਦਾ, ਤੁਸੀਂ ਮੈਨੂੰ WhatsApp 'ਤੇ ਮੈਸੇਜ ਛੱਡੋ, ਮੈਂ ਵੱਧ ਰਿਪਲਾਈ ਕਰੂੰਗਾ।
ਹੂੰ ਲਓ ਜੀ, ਗੱਲ ਇਹ ਹੈ, ਮੈਸੇਜ ਕਰ ਲਓ, ਤੁਹਾਡੇ ਕੋਲੇ ਰਿਪਲਾਈ ਵੀ ਆਊਗੀ।
ਉਹ ਮੈਨੂੰ ਸੌਖਾ ਹੈ ਜੀ। ਮੈਨੂੰ ਕਹੋ ਫੋਟੋ ਭੇਜੋ, ਮੈਂ ਫੋਟੋ ਵੀ ਭੇਜੂੰਗਾ, ਕਿਉਂਕਿ ਮੇਰਾ ਮੋਬਾਈਲ ਤਾਂ ਭਰਿਆ ਪਿਆ ਫੋਟੋ ਨਾਲ।
ਹਾਂ ਠੀਕ ਹੈ ਜੀ। ਹੂੰ
ਤੁਸੀਂ ਮੈਨੂੰ ਕੋਈ ਵੀ ਫੋਟੋ ਭੇਜੋ, ਭੇਜ ਦੂੰਗਾ ਜੀ। ਬਟ ਮੈਨੂੰ ਦੇਖੋ ਵੀ ਕਾਲ ਕਈ ਵਾਰੀ ਨਹੀਂ ਚੱਕੀ, ਉਹਦੇ ਲਈ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਜੀ।
ਠੀਕ ਹੈ ਜੀ। ਬਿਲਕੁਲ ਜੀ। ਬਾਕੀ ਬਾਈ ਕੋਲੇ ਕੰਪਿਊਟਰ ਵੀ ਪਏ ਨੇ, 6500 ਤੋਂ ਸਟਾਰਟ ਨੇ ਹਨਾ ਜੀ?
ਸਰ, ਕੰਪਿਊਟਰ 4500 ਤੋਂ ਸਟਾਰਟ ਨੇ ਜੀ।
ਅੱਛਾ ਜੀ।
ਹਾਂਜੀ, 4500 ਤੋਂ ਸਟਾਰਟ ਹੈ ਜੀ ਆਪਣੇ।
ਬਾਈ ਵੱਖੋ ਵੱਖਰੇ ਬ੍ਰਾਂਡਡ ਨੇ, ਘੈਂਟ ਚੀਜ਼ਾਂ ਨੇ। ਬਾਕੀ ਤੁਸੀਂ ਗੱਲਬਾਤ ਕਰ ਲਿਓ ਤੇ ਵੀਡੀਓ ਸ਼ੇਅਰ ਕਰਨ ਦੀ ਮੈਂ ਸ਼ੁਰੂ ਦੀ।
ਆਹ ਦੇਖ ਲਓ ਜੀ, ਲੈਪਟਾਪ ਕਿੰਨੇ ਪਏ ਨੇ ਜੀ।
ਬਿਲਕੁਲ ਜੀ।
ਇਹ ਸਾਡੇ ਕੋਲ ਡੇਲੀ ਅਸੀਂ 20 ਤੋਂ 25 ਤਿਆਰ ਕਰ ਲੈਂਦੇ ਹਾਂ ਡੇਲੀ।
ਹਾਂ
ਹੁਣ ਜਿੰਨਾ ਕੰਮ ਨਹੀਂ ਕਰਾਂਗੇ ਨਾ, ਸ਼ਾਮ ਨੂੰ ਹੁਣ ਵਿਹਲੇ ਹੋ ਕੇ ਇਹ ਕੰਮ ਕੁਮ ਕਰਦੇ ਅਸੀਂ, ਸਾਫ ਸੂਫ ਕਰਾਂ, ਨਵੀਆਂ ਬੈਟਰੀ ਜੀ ਪਹਿਲੇ ਪਾ ਦਿੰਦੇ ਹਾਂ।
ਹਾਂ ਹਾਂ ਸਾਫ ਸੂਫ ਕਰ ਲੈਂਦੇ ਹੋ, ਓਕੇ ਕਰ। ਹੂੰ ਓਕੇ।
20 ਤੋਂ 25 ਡੇਲੀ ਤਿਆਰ ਹੋ ਜਾਂਦੇ ਨੇ। ਫਿਰ ਜਿਹਨਾਂ ਦੀ ਡਿਲੀਵਰੀ ਹੁੰਦੀ, ਅਸੀਂ ਸ਼ਾਮ ਨੂੰ ਕੋਰੀਅਰ ਵੀ ਕੱਢਦੇ ਹਾਂ ਨਾ, ਕੋਰੀਅਰ ਵੀ ਕੱਢਦੇ ਹਾਂ ਸ਼ਾਮ ਨੂੰ ਰੋਜ਼ ਡੇਲੀ ਡੇਲੀ ਕੋਰੀਅਰ ਜਾਂਦੇ ਨੇ।
ਅਗਲੇ ਦਿਨ ਉਹ ਸੇਲ ਕਰ ਦਿੰਦੇ ਹੋ? ਉਹ ਸੇਲ 'ਚ ਹੀ ਆ ਗਈ। ਹਾਂ।
ਹਾਂਜੀ, ਬਾਕੀ ਸਾਡੇ ਕੋਲ ਦੇਖੋ ਐਪਲ ਵਗੈਰਾ ਦੇ ਲੈਪਟਾਪ ਵੀ ਹੁੰਦੇ ਨੇ ਜੀ, ਠੀਕ ਹੈ।
ਹੂੰ
ਆਹ ਦੇਖੋ, ਐਪਲ ਦਾ ਕੰਪਿਊਟਰ ਪਿਆ ਜੀ।
ਆਹ ਦੇਖ ਲਓ ਜੀ।
ਆਹ ਦੇਖੋ ਜੀ, ਐਪਲ ਦਾ ਕੰਪਿਊਟਰ ਪਿਆ ਜੀ।
ਮੇਰੇ ਹਿਸਾਬ ਨਾਲ ਇਹ ਲੱਖ ਦੀ ਕੀਮਤ ਹੋਊ ਇਹਦੀ ਹੈ ਨਾ ਜੀ?
ਹਾਂਜੀ ਸਾਰੇ 1.5 ਲੱਖ ਦਾ ਲੈਪਟਾਪ ਹੈ ਜੀ, ਕੰਪਿਊਟਰ ਹੈ ਜੀ ਇਹ।
ਲੱਖ ਦੀ ਹੋਊਗੀ। ਅੱਛਾ ਜੀ। ਤੁਸੀਂ ਕਿੰਨੇ ਦਾ ਦਿਓਗੇ?
ਇਹ ਆਪਣੇ ਕੋਲੇ ਪਿਆ, ਸਟਾਕ 'ਚ ਆਇਆ ਹੋਇਆ ਜੀ। ਦੇਖੋ ਪ੍ਰੋਪਰਲੀ ਆਪਾਂ ਦੇਣਾ ਜੀ ਇਹਨੂੰ 20,000 ਰੁਪਏ ਦਾ ਜੀ।
ਹੂੰ ਲਓ ਜੀ, 1.5 ਲੱਖ ਵਾਲਾ 20,000 ਚ ਮਿਲੂਗਾ। ਓਕੇ ਆ ਜਮਾ ਜੀ।
ਸਰ, ਕੋਈ ਕੰਪਲੇਂਟ ਵਾਪਸੀ ਹੈ ਜੀ।
ਉਹ ਵੀ ਮਿੱਤਰੋ ਨਿਗਾਹ ਮਾਰ ਲਓ, ਆਹ ਬੈੱਡ ਅਗਲਾ ਧਮਾਕੇ 'ਚ ਇਹ ਆਗਾ ਬਾਈ, ਰੇਟ ਸੁਣ ਕੇ ਤੁਸੀਂ ਹੋ ਜਾਓਗੇ ਹੈਰਾਨ। ਆਮ ਮਾਰਕੀਟ ਦੇ ਵਿੱਚ ਇਸੇ ਬੈੱਡ ਦਾ ਜਿਹੜੇ ਹਿਸਾਬ ਨਾਲ ਬਣਿਆ ਹੋਇਆ, ਜੋ ਕੁਆਲਿਟੀ ਆ, ਮੇਰੇ ਖਿਆਲ ਨਾਲ 25,000 ਦਾ ਤਾਂ ਹੋਊਗਾ ਜੀ ਇਹ।
ਹਾਂਜੀ, 25,000 ਦਾ ਸੇਲ ਹੁੰਦਾ ਜੀ।
ਅੱਛਾ, ਤੁਸੀਂ ਕੀ ਦੇ ਰਹੇ ਹੋ ਫਿਰ ਇਹਦੇ ਵਿੱਚ
ਸਰ, ਆਪਾਂ ਨੇ ਇੱਕ ਕੰਬੋ ਬਣਾਇਆ ਜੀ, ਕੰਬੋ।
ਹਾਂਜੀ ਠੀਕ ਹੈ ਜੀ।
ਜਿਵੇਂ ਬੰਦੇ ਨੂੰ ਘਰ ਦਾ ਫਰਨੀਚਰ ਚਾਹੀਦਾ ਜਾਂ ਮੈਰਿਜ ਦੇਣਾ, ਕੁਛ ਮਰਜ਼ੀ ਕਰਨਾ, ਹੈਵੀ ਸਮਾਨ ਚਾਹੀਦਾ, ਤਾਂ ਅਸੀਂ 31,000 ਦਾ ਕੰਬੋ ਬਣਾਇਆ।
ਹਾਂਜੀ ਹਾਂ। ਠੀਕ ਆ। ਓਕੇ।
31,000 ਚ ਆਹ ਦੇਖੋ ਵੱਡਾ ਬੈੱਡ ਆ ਜੀ, ਬਾਕਸ ਬੈੱਡ ਪੂਰਾ ਸਟੈਂਡਰਡ ਸਾਈਜ਼ ਦਾ ਬੈੱਡ ਆ ਜੀ, ਮਹਾਰਾਜਾ ਬੈੱਡ ਆ, ਠੀਕ ਹੈ।
ਹਾਂ ਠੀਕ ਹੈ ਜੀ। ਇਹਦਾ ਡਿਜ਼ਾਈਨ ਦਾ ਫਰਕ ਤਾਂ ਹੋ ਸਕਦਾ ਜੇ ਕੋਈ ਹੋਰ ਲੈਣਾ।
ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ ਜੀ, ਸਾਰਾ ਇੰਟਰਨੈਟ ਤੋਂ ਜਿੱਥੇ ਮਰਜ਼ੀ ਫੋਟੋ ਖਿੱਚ ਲਿਓ, ਠੀਕ ਹੈ।
ਓਕੇ ਜੀ।
ਸਾਰਾ ਕੁਛ ਆਪਾਂ ਉਹੀ ਡਿਜ਼ਾਈਨ ਬਣਾ ਦਾਂਗੇ ਜੀ।
ਠੀਕ ਹੈ ਜੀ।
ਸੇਮ ਆ ਦੇਖੋ ਡਿਜ਼ਾਈਨ ਇੱਕ ਹੋਰ ਪਿਆ ਉੱਧਰ, ਦੇਖੋ ਜੀ, ਤੇ ਕੋਈ ਵੀ ਡਿਜ਼ਾਈਨ ਪਏ ਨੇ ਇਹਦੇ 'ਚ, ਠੀਕ ਹੈ।
ਹੂੰ ਓਕੇ ਜੀ।
ਜੋ ਮਰਜ਼ੀ ਤੁਸੀਂ ਡਿਜ਼ਾਈਨ ਸਾਡੇ ਤੋਂ ਸਿਲੈਕਟ ਕਰਵਾ ਸਕਦੇ ਹੋ।
ਹੂੰ
ਇਹਦੇ ਨਾਲ ਬੈੱਡ ਹੈ, ਬੈੱਡ ਦੇ ਨਾਲ ਹੈਗੇ ਨੇ ਗੱਦੇ ਜੀ, ਗੱਦੇ ਵੀ ਨੇ ਇਹਦੇ ਨਾਲ ਜੀ।
ਅੱਛਾ ਜੀ।
ਤੇ ਨਾਲ ਇਹਦੇ ਆਪਾਂ ਦਿੰਦੇ ਇੱਕ ਬੈੱਡ ਸ਼ੀਟ ਜੀ, ਨਾਲ ਦਿੰਦੇ ਕੁਸ਼ਨ, ਤੇ ਨਾਲ ਦਿੰਦੇ ਹਾਂ ਵੱਡੀ ਅਲਮਾਰੀ ਜੀ।
ਓਕੇ ਜੀ। ਓਕੇ ਜੀ। ਓਕੇ ਜੀ। ਵੱਡੀ ਅਲਮਾਰੀ ਜੀ।
ਵੱਡੀ ਅਲਮਾਰੀ ਨਾਲ ਹੁੰਦੀ ਹੈ। ਸਾਰਾ ਕੰਬੋ ਹੈ ਸਾਡਾ 31,000 ਰੁਪਏ ਦਾ।
ਦਰਸ਼ਕੋ, ਇਹਦੇ ਵਿੱਚ ਇੱਕ ਹੋਰ ਬੈਨੀਫਿਟ ਮੈਂ ਦੱਸਣ ਲੱਗਿਆ, ਜੇ ਇਹ ਵੀਡੀਓ ਸ਼ੇਅਰ ਕਰਦੇ ਹੋ ਤੁਸੀਂ ਨਾ, 5000 ਰੁਪਏ ਦੀ ਇੱਕ ਤੁਹਾਨੂੰ ਗਿਫਟ ਰੇਟ ਪਤਾ ਕਰ ਲੈਣਾ ਹਨਾ ਜਿਹੇ ਜੀ ਮਾਰਕੀਟ 'ਚ ਹੈਗੀ ਆ 5000 ਦੀ ਉਹ ਪੱਕਾ?
ਜਿੱਥੋਂ ਮਰਜ਼ੀ ਪਤਾ ਕਰਨਾ। ਹੈਗੀ ਹੈ ਜੀ, ਹੈਗੀ ਹੈ ਜੀ।
ਕੀ ਆ ਜੀ ਫਿਰ ਉਹ ਦੱਸੋ।
ਜਿਹੜਾ ਬੰਦਾ ਸਾਡੀ ਐਡ ਸ਼ੇਅਰ ਕਰੂਗਾ ਜੀ, ਉਹਨੂੰ 31,000 ਦੇ ਵਿੱਚ ਦੇਖੋ ਇਹ ਘੱਟੋ ਘੱਟ 40,000 ਦਾ ਸਮਾਨ ਮਿਲ ਰਿਹਾ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਨਾਲ ਅਸੀਂ 5000 ਦਾ ਗਿਫਟ ਦੇ ਰਹੇ ਹਾਂ। ਉਹ ਗਿਫਟ ਕਿਉਂ ਦੇ ਰਹੇ ਹਾਂ?
ਹਾਂ ਜੀ, ਹਾਂਜੀ,
ਦੇਖੋ, ਸਾਡੇ ਕੋਲੇ ਜਦੋਂ ਬੰਦੇ ਸਮਾਨ ਖਰੀਦਣ ਆਉਂਦੇ ਨੇ, ਨਾਲ ਛੋਟੇ ਛੋਟੇ ਬੱਚੇ ਵੀ ਆਉਂਦੇ ਨੇ, ਤਾਂ ਸਾਡਾ ਹੁਣ ਐਕਸਪੀਰੀਅੰਸ ਹੋ ਗਿਆ, ਸਾਡੇ ਬੱਚੇ ਵਿਚਾਰੇ ਕਹਿੰਦੇ ਮੰਮੀ ਡੈਡੀ ਸਾਨੂੰ ਆਹ ਲੈਣਾ, ਆਹ ਲੈਣਾ।
ਬਿਲਕੁਲ ਜੀ। ਹੂੰ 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 ਬਿਲਕੁਲ।
ਉਹ ਜਵਾਕ ਨੂੰ ਮਿੱਠੀ ਗੋਲੀ ਦੇ ਦਿੰਦੇ ਕਈ ਵਾਰੀ, ਠੀਕ ਹੈ।
ਹੂੰ
ਪਰ ਅਸੀਂ ਇਸ ਵਾਰੀ ਬੱਚਿਆਂ ਨੂੰ ਵੀ ਨਾਲ ਲੈ ਕੇ ਚੱਲ ਰਹੇ ਹਾਂ, ਬੱਚਿਆਂ ਨੂੰ ਖੁਸ਼ ਕਰਨਾ।
ਹਾਂ, ਠੀਕ ਹੈ ਜੀ।
ਬੱਚਿਆਂ ਲਈ ਅਸੀਂ ਇੱਕ 5000 ਦਾ ਗਿਫਟ ਫ੍ਰੀ ਦੇ ਰਹੇ ਹਾਂ। ਉਹ ਕੀ ਦੇ ਰਹੇ ਹਾਂ?
ਹਾਂ, ਲਓ ਜੀ, ਆਹ ਲਓ ਜੀ, ਭੋਲੂ ਕਾਕਿਆਂ ਵਾਲੀ ਅਲਮਾਰੀ ਜੀ।
ਆਹ ਦੇਖੋ ਜੀ, ਆਹ ਲਓ ਅਲਮਾਰੀ, ਇਹ ਵੀ ਗਿਫਟ ਹੈ ਜੀ। ਜਿਹੜਾ ਤੁਹਾਡੀ ਐਡ ਸ਼ੇਅਰ ਕਰੂਗਾ, ਫੁੱਲ ਘੈਂਟ ਹੈ ਜੀ।
ਅੱਛਾ, ਪੂਰੀ ਘੈਂਟ ਬਣੀ ਹੋਈ ਹੈ ਜੀ ਇਹ। ਅੱਛਾ ਜੀ।
ਜਿਹੜੀ ਤੁਹਾਡੀ ਐਡ ਸ਼ੇਅਰ ਕਰੂਗਾ, 31,000 ਦੇ ਚ ਕੰਬੋ ਮਿਲਣਾ ਜੀ, ਤੇ ਨਾਲ ਆ ਬੱਚਿਆਂ ਲਈ ਅਲਮਾਰੀ ਬਿਲਕੁਲ ਫ੍ਰੀ ਮਿਲਣੀ ਹੈ ਜੀ।
ਹੂੰ ਹੂੰ ਸੱਜਣੋ, ਜਿਹੜਾ ਅਗਲਾ ਧਮਾਕਾ ਕਰਨ ਜਾ ਰਹੇ ਆ ਨਾ, ਮੈਂ ਇੱਕ ਗੱਲ ਲਿਖ ਕੇ ਦੇਣ ਨੂੰ ਤਿਆਰ ਹਾਂ ਵੀ ਇੱਕ ਨਾ ਤਾਂ ਇਹ ਚੀਜ਼ ਮਿਲਣੀ ਆ, ਨਾ ਇਹੋ ਜਿਹਾ ਰੇਟ ਮਿਲਣਾ। ਹੁਣ ਜਿਹੜੇ ਮੇਰੇ ਭੈਣ ਭਰਾਵਾਂ ਨੇ ਧੀਆਂ ਭੈਣਾਂ ਦੀ ਵਿਆਹ ਸ਼ਾਦੀ ਕਰਨੀ ਆ ਨਾ, ਇੰਨਾ ਕੁ ਸੌਖਾ ਫਰਨੀਚਰ ਕਰਤਾ ਇਸ ਬਾਈ ਨੇ ਤੇ ਇੰਨਾ ਘੈਂਟ ਕਰਤਾ, ਤੁਸੀਂ ਦੇਖ ਕੇ ਸੁਣ ਕੇ ਹੈਰਾਨ ਹੋ ਜਾਓਗੇ। ਪਹਿਲਾਂ ਵੀ ਇਹਨੇ ਇੱਕ ਆਫਰ ਲਾਇਆ ਸੀ, ਰੇਟ ਉਹੀ ਰੱਖਤਾ ਤੇ ਚੀਜ਼ਾਂ ਦੇ ਸਾਈਜ਼ ਵੀ ਵਧਾਤੇ, ਜਿਨ੍ਹਾਂ ਦਾ ਲਾਂਭਾ ਆਇਆ ਤੀ ਉਹ ਅਪਡੇਟ ਵੀ ਕਰਤੇ ਨਾ ਬਾਈ ਜੀ।
ਹਾਂਜੀ ਸਰ।
ਅੱਛਾ, ਕੀ ਕੁਛ ਆ ਗਿਆ ਤੁਹਾਡੇ ਇਹ ਕੀ ਰੇਟ ਆ ਜੀ?
ਸਰ, ਜਿਵੇਂ ਸਾਡੀ ਸਕੀਮ ਚੱਲ ਰਹੀ ਆ 35,000 ਰੁਪਏ ਦੀ, ਠੀਕ ਹੈ ਜੀ, ਸਾਰਾ ਫਰਨੀਚਰ ਜੀ।
ਹੂੰ ਠੀਕ ਹੈ ਜੀ, ਸਾਰਾ ਫਰਨੀਚਰ। ਓਕੇ ਜੀ।
ਅਸੀਂ ਸਾਰਿਆਂ ਦੀ ਸਕੀਮਾਂ ਵੀ ਦੇਖਦੇ ਹਾਂ, ਲੋਕਾਂ ਦੀ ਸਕੀਮਾਂ 50,000 ਤੋਂ ਉੱਪਰ ਉੱਪਰ ਨੇ।
ਹੂੰ ਓਕੇ ਜੀ।
ਅਸੀਂ ਨੇ ਜਿਹੜਾ ਟੀਚਾ ਬਣਾਇਆ, ਅਸੀਂ ਘੱਟੋ ਘੱਟ ਰੇਟ 'ਤੇ ਵਧੀਆ ਸਮਾਨ ਦੇਣਾ।
ਹੂੰ
ਹੁਣ ਸਾਡੇ ਜਿਹੜੇ ਕਸਟਮਰ ਆ ਰਹੇ ਸੀਗੇ, ਤਾਂ ਕਸਟਮਰ ਸਾਡੇ ਤੋਂ ਸਮਾਨ ਲੈ ਰਹੇ ਸੀਗੇ, ਵਿਦੇਸ਼ਾਂ 'ਚ ਬੜੇ ਕੁੜੀਆਂ ਮੁੰਡੇ ਸਾਨੂੰ ਆਰਡਰ ਕਰ ਰਹੇ ਨੇ, ਬਾਹਰੋਂ ਅਸੀਂ ਸਪਲਾਈ ਵੀ ਕਰ ਰਹੇ ਹਾਂ।
ਠੀਕ ਹੈ ਜੀ। ਹੂੰ ਓਕੇ ਜੀ। ਹੂੰ ਓਕੇ ਜੀ। ਹੂੰ
ਸਾਡੇ ਗੁਰਦਾਸਪੁਰ ਸਾਰੇ ਕਿਤੇ ਮਾਲ ਗਿਆ, ਅੰਮ੍ਰਿਤਸਰ ਤੱਕ, ਮੋਗੇ ਤੱਕ, ਬੜੇ ਕੁੜੀਆਂ ਮੁੰਡਿਆਂ ਨੇ ਬਾਹਰੋਂ ਬੈਠੇ ਕੋਈ ਸਰ ਲਾਂਭਾ ਹੋਊਗਾ ਤਾਂ ਆਪਾਂ ਬੈਠੇ ਹਾਂ।
ਅੱਛਾ ਜੀ। ਕੋਈ ਲਾਂਭਾ ਤਾਂ ਨਹੀਂ ਆਇਆ ਜੀ? ਓਕੇ ਜੀ, ਗਰੰਟੀ ਹੈ ਪੂਰੀ?
ਵਾਪਸੀ ਹੈ ਸਰ, ਵਾਪਸੀ ਜੇ ਕੋਈ ਮੇਰੇ ਚੀਜ਼ ਦੀ ਪ੍ਰੋਬਲਮ ਆਉਂਦੀ ਹੈ ਤਾਂ ਮੈਨੂੰ ਦੱਸੋ। ਹੁਣ ਜੇ ਬਿਨਾਂ ਦੱਸੇ ਕੋਈ ਬੰਦਾ ਕਮੈਂਟ ਕਰੀ ਜਾ ਰਿਹਾ, ਉਹਦਾ ਨਹੀਂ ਮੈਂ ਕੁਝ ਕਰ ਸਕਦਾ ਜੀ।
ਓਕੇ। ਹੂੰ ਉਹਦਾ ਬਾਈ ਕਈ ਵਾਰੀ ਵਿਹਲੇ ਲੋਕ ਵੈਸੇ ਵੀ ਕਰਨਾ, ਉਹਦਾ ਪਰਵਾਹ ਨਾ ਕਰੇ ਕਦੇ ਵੀ ਜ਼ਿੰਦਗੀ 'ਚ।
ਵਿਹਲੇ ਲੋਕਾਂ ਦੇ ਨੇ ਸਾਰਾ, ਕਈ ਬੰਦੇ ਇਹੋ ਜਿਹੇ ਕਮੈਂਟ ਮਾਰਦੇ ਨੇ ਜਿਹਨੂੰ ਮੈਂ ਜਾਣਦਾ ਵੀ ਹੁੰਦਾ, ਠੀਕ ਹੈ ਜੀ।
ਅੱਛਾ ਜੀ, ਆਪਾਂ ਹੁਣ ਆਹ ਕੰਬੋ ਪੈਕ ਦਾ ਰੇਟ ਦੱਸੀਏ ਜੀ।
ਸਾਡਾ ਕੰਬੋ ਰੇਟ ਸਰ 35,000 ਰੁਪਏ ਦਾ, ਪਹਿਲਾਂ ਵੀ 35,000 ਦਾ ਸੀਗਾ।
ਹੂੰ ਓਕੇ।
ਜਿਵੇਂ ਸਾਨੂੰ ਕਈ ਵਾਰ ਕਹਿੰਦੇ ਵੀ 3x6 ਦੀ ਅਲਮਾਰੀ ਹੈ ਜੀ, ਅਲਮਾਰੀ ਛੋਟੀ ਹੈ ਜੀ, ਉਹ ਸ਼ਿਕਾਇਤ ਆਪਾਂ ਕਰਤੀ ਦੂਰ ਜੀ।
ਹੂੰ ਅੱਛਾ ਜੀ, ਠੀਕ ਹੈ ਜੀ, ਆਹ ਦੇਖ ਲਓ।
ਆਹ ਦੇਖੋ ਜੀ, ਵੱਡੀ ਅਲਮਾਰੀ ਲਾਤੀ ਹੁਣ, 4x7 ਦੀ ਅਲਮਾਰੀ ਲਾਤੀ ਜੀ।
ਓਕੇ ਜੀ, ਠੀਕ ਹੈ ਜੀ।
ਹਾਂਜੀ, ਸਾਰਾ ਦੇਖੋ ਪੂਰਾ ਵੱਡਾ ਹੈਗਾ ਜੀ, ਫੁੱਲ ਘੈਂਟ ਚ ਡਰੈਸਿੰਗ ਟੇਬਲ ਬਣਾਇਆ।
ਲੈ ਵੀ ਬਾਈ ਨੇ ਪੂਰੀ ਘੈਂਟ ਚੀਜ਼ ਬਣਾਤੀ, ਵੱਡੀ ਕਰਤੀ। ਆਹ ਲਓ ਡਰੈਸਿੰਗ ਟੇਬਲ ਵਿੱਚ
ਸਮਾਨ ਦੀ ਦੇਖੋ ਕਿੰਨਾ ਮਰਜ਼ੀ ਰੱਖ ਲਓ ਸਮਾਨ ਦੇ।
ਜਿੰਨਾ ਮਰਜ਼ੀ ਰੱਖ ਲਓ ਜੀ, ਮੈਂ ਕਹਿੰਦਾ ਇੱਕ ਪੇਟੀ ਵਾਲਾ ਸਮਾਨ ਇਹ ਖਾਜੂ ਕੱਲੀ, ਹੈ ਨਾ ਜੀ।
ਹਾਂਜੀ ਹਾਂਜੀ।
ਅੱਛਾ,
ਬੈੱਡ ਦੇਖੋ, ਬੈੱਡ ਜਿਹੜਾ ਮਰਜ਼ੀ ਪਸੰਦ ਕਰ ਲਓ ਜੀ।
ਠੀਕ ਹੈ ਜੀ।
ਕਾਊਂਟਰ ਬੈੱਡ ਲੈ ਲਓ, ਫੱਟੇ ਵਾਲੀ ਬੈੱਡ ਲੈ ਲਓ, ਪਿੱਛੇ ਗੱਦੀ ਲੈ ਲਓ, ਗੋਲਡਨ ਪੱਟੀ ਲਾ ਲਓ ਐਵੇਂ ਦੀ।
ਹੂੰ ਹੂੰ ਠੀਕ ਹੈ ਜੀ।
ਦੇਖੋ, ਆਹ ਦੇਖੋ, ਗੋਲਡਨ ਪੱਟੀ ਲਾ ਲਓ, ਚਾਹੇ ਜਿਵੇਂ ਮਰਜ਼ੀ ਲਾ ਲਓ, ਕੋਈ ਮਰਜ਼ੀ ਲਾ ਲਓ।
ਹਾਂ, ਠੀਕ ਹੈ ਜੀ।
ਤੇ ਨਾਲ ਤੁਹਾਡੇ ਆਪਣੇ ਗੱਦੇ ਨੇ ਜੀ, ਗੱਦੇ ਦੋ ਪੇਅਰ ਵਾਲੇ ਲੈ ਲਓ ਗੰਦਾ, ਚਾਹੇ ਸਿੰਗਲ ਲੈ ਲਓ, ਠੀਕ ਹੈ ਜੀ।
ਹਾਂ, ਚਾਹੇ ਸਿੰਗਲ। ਓਕੇ ਜੀ।
ਚਾਹੇ ਆਹ ਦੇਖੋ ਸਾਡੇ ਸੋਫੇ ਨੇ, ਜਿਹੜਾ ਵੀ ਮਰਜ਼ੀ ਇਹ 'ਚ ਡਿਜ਼ਾਈਨ ਲੈ ਲਓ, ਲੈਦਰ ਲੈ ਲਓ, ਵੈਲਵਟ ਲੈ ਲਓ, ਕੱਪੜਾ ਲੈ ਲਓ, ਜਿਹੜਾ ਮਰਜ਼ੀ ਡਬਲ ਡਿਜ਼ਾਈਨ ਕਰੋ, ਸਿੰਗਲ ਕਲਰ ਕਰਾ ਲਓ, ਜੋ ਮਰਜ਼ੀ ਕਰਾ ਲਓ।
ਹੂੰ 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 ਠੀਕ ਹੈ। ਹਾਂ,
ਸਲੀਪ ਵੈਲ ਦੇ ਇਹ 'ਚ ਫੋਮ ਪਈ ਹੋਈ ਹੈ ਜੀ, ਠੀਕ ਹੈ ਜੀ।
ਓਕੇ ਜੀ। ਤੇ ਆਹ ਅਗਲੀ ਆਈਟਮ ਆ ਇਹਨਾਂ 'ਚ।
ਸਾਰੇ ਕਾ ਬੈੱਡ ਸ਼ੀਟ ਗਿਫਟ ਹੈ ਜੀ, ਤੇ ਆਹ ਦੋ ਕੁਸ਼ਨ ਗਿਫਟ ਨੇ ਜੀ।
ਹੂੰ ਠੀਕ ਹੈ ਜੀ।
ਨਾਲੇ ਆਪਾਂ ਦਿੰਦੇ ਹਾਂ ਸਾਰਾ ਕੁਛ।
ਤੇ ਨਾਲ ਜਿਹੜਾ ਬੰਦਾ ਸਾਡੀ ਐਡ ਸ਼ੇਅਰ ਕਰੂਗਾ, ਤੁਹਾਡੀ ਐਡ ਨੂੰ ਸ਼ੇਅਰ ਤੇ ਲਾਈਕ ਕਰਕੇ ਆਊਗਾ, ਤਾਂ ਉਹਨੂੰ ਟੇਬਲ ਦੇਖੋ ਜੀ, ਇਹ ਟੇਬਲ ਜਿਵੇਂ ਬਿਲਕੁਲ ਗਿਫਟ ਹੈ ਜੀ।
ਹਾਂ ਹਾਂ, ਓਕੇ ਜੀ। ਲੈ ਵੀ ਬਾਈ, ਸਕਰੀਨ ਸ਼ਾਟ ਦਿਖਾ ਕੇ, ਮੈਨੂੰ ਲੱਗਦਾ 2500 ਦਾ ਹੋਊਗਾ ਇਹ।
ਹਾਂਜੀ, 2500 ਟੇਬਲ ਬਿਲਕੁਲ ਗਿਫਟ ਹੈ ਜੀ।
2500 ਦੀ ਚੀਜ਼ ਇੱਕ ਸ਼ੇਅਰ ਕਰਕੇ ਸਕਰੀਨਸ਼ਾਟ ਦਿਖਾ ਕੇ ਤੁਸੀਂ ਲੈ ਸਕਦੇ ਹੋ। ਸਤਨਾਮ ਜੀ, ਹੁਣ ਅਗਲਾ ਧਮਾਕਾ ਕਰਨ ਦੀ ਵਾਰੀ ਆ ਗਈ।
ਹਾਂਜੀ ਹਾਂਜੀ
ਉਹੀ ਧਮਾਕਾ ਜੀ ਚ ਤੁਸੀਂ ਕਹਿੰਦੇ ਸੀ ਵੀ 10,000 ਦੀ ਚੀਜ਼ ਫ੍ਰੀ ਦੇਊਂਗਾ, ਹਨਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਦੇਵਾਂਗੇ ਜੀ।
ਸ਼ੇਅਰ ਕਰਕੇ, ਹਨਾ ਜੀ?
ਹਾਂਜੀ ਹਾਂਜੀ, ਪੱਕਾ।
ਅੱਛਾ ਲਓ, ਪਹਿਲਾਂ ਮੈਂ ਤੁਹਾਨੂੰ ਦੱਸਦਾ ਜੀ, ਆਹ LED ਆ, MI ਦੀ ਲੈ ਲਓ ਬੇਸ਼ੱਕ ਤਾਂ, ਚਾਹੇ OnePlus ਦੀ ਲੈ ਲਓ, ਇਹਦੇ ਨਾਲ 10,000 ਦੀ ਚੀਜ਼ ਫ੍ਰੀ ਦੇਵੋਗੇ, ਹੈ ਜੀ?
ਹਾਂਜੀ, ਬਿਲਕੁਲ ਦੇਵਾਂਗੇ ਜੀ।
ਕੀ ਆ ਜੀ ਫਿਰ, ਉਹ ਵੀ ਦੱਸ ਦਿਓ।
ਸਰ ਦੇਖੋ ਜੀ, ਆਪਾਂ ਕਰਦੇ ਹਾਂ ਵਧੀਆ ਬਿਜ਼ਨਸ, ਧਮਾਕੇ ਪਾਉਣ ਦੀ ਹੈਗੀ ਆਦਤ, ਠੀਕ ਹੈ ਜੀ।
ਹੂੰ ਹੂੰ ਠੀਕ ਹੈ ਜੀ।
ਜੇ ਲੋਕਾਂ ਦਾ ਫਾਇਦਾ ਕਰਾਂਗੇ ਤਾਂ ਲੋਕ ਸਾਡੀ ਦੁਕਾਨ 'ਤੇ ਆਉਣਗੇ, ਨਹੀਂ ਕਿਸੇ ਨੇ ਕੀ ਕਰਨਾ ਅੱਗੇ ਵੀ ਆਮ ਦੁਕਾਨ ਤਾਂ ਹਰੇਕ ਚਲਾਈ ਰਿਹਾ, ਵੀ ਗਾਹਕ ਆਊਗਾ ਤਾਂ ਠੀਕ ਆ।
ਹੂੰ, ਬਿਲਕੁਲ ਜੀ। ਹਾਂ, ਬਿਲਕੁਲ ਜੀ।
ਆਪਾਂ ਲੋਕਾਂ ਨੂੰ ਬੁਲਾਉਂਦੇ ਹਾਂ ਅਤੇ ਉਹਨਾਂ ਨੂੰ ਕੋਈ ਬੈਨੀਫਿਟ ਦਾ ਤਾਂ ਆਉਣਗੇ।
ਹੂੰ,
ਆਪਾਂ ਹਰ ਇੱਕ ਚੀਜ਼ 'ਚ ਬੈਨੀਫਿਟ ਦਿੰਦੇ ਹਾਂ, ਹਰ ਇੱਕ ਚੀਜ਼ 'ਚ ਇੱਕ ਸਕੀਮ ਲਾ ਕੇ ਦਿੰਦੇ ਹਾਂ, ਤਾਂ ਜੋ ਬੰਦੇ ਨੂੰ ਵੱਧ ਤੋਂ ਵੱਧ ਫਾਇਦਾ ਹੋ ਜੇ।
ਬਿਲਕੁਲ। ਹੂੰ,
ਹੁਣ LED ਦੇਖੋ।
ਬਿਲਕੁਲ। ਇੱਕ ਮੈਂ ਇੱਕ ਗੱਲ ਪਹਿਲਾਂ ਕਹਿਣੀ ਚਾਹੁੰਦਾ ਜੀ, ਜਿਹੜੇ ਵੀਰਾਂ ਨੂੰ ਐਂ ਲੱਗਦਾ ਵੀ ਬਾਹਲੀ ਦੂਰ ਆ, ਹਨਾ, ਆਪਾਂ ਵੀ ਯਾਰ ਆਪਾਂ ਏਡੀ ਦੂਰੋਂ ਮਾਲ ਨਹੀਂ ਲਿਆਉਂਦੇ, ਉਹ ਵੀ ਸ਼ੇਅਰ ਕਰ ਦੇਣ, ਹੋ ਸਕਦਾ ਤੁਹਾਡੀ ਆਪਣੀ ਇਹ ਵੀਡੀਓ ਦੇਖ ਕੇ ਉਧਰਲੇ ਇਲਾਕੇ ਵਾਲੇ ਵੀ ਇਸ ਰੇਟ ਮਾਲ ਦੇਣ ਲੱਗ ਜਾਣ, ਹਨਾ ਜੀ?
ਸਰ ਮੈਂ ਕਹਿ ਰਿਹਾ ਮੇਰੇ ਨਾਲ ਜੁੜੋ।
ਹਾਂ।
ਜੇ ਮੁੰਡਿਆਂ ਨੂੰ ਤੁਸੀਂ ਬੱਚਿਆਂ ਨੂੰ ਬਾਹਰ ਨਾ ਭੇਜੋ, ਤੁਸੀਂ ਉਹਨਾਂ ਨੂੰ ਮੇਰੇ ਕੋਲ ਕੰਮ ਲਵਾਓ।
ਹੂੰ, ਓਕੇ।
ਜੇ ਕਿਸੇ ਨੇ ਮੇਰੇ ਦੇਖੋ ਕੰਮ ਨੇ ਬਹੁਤ ਸਾਰੇ, ਠੀਕ ਹੈ।
ਹੂੰ
ਮੈਂ 25 ਸਾਲ ਤੋਂ ਬਿਜ਼ਨਸ ਕਰ ਰਿਹਾ, ਮੇਰੇ ਕੋਲੇ ਕੰਪਿਊਟਰ ਸੈਂਟਰ ਖੁੱਲ੍ਹੇ ਹੋਏ ਨੇ ਮੇਰੇ ਕਾਫੀ, ਠੀਕ ਹੈ।
ਹੂੰ, ਓਕੇ।
ਤੁਸੀਂ ਜੇ ਕੋਈ ਬੰਦੇ ਨੇ ਕੰਪਿਊਟਰ ਸੈਂਟਰ ਖੋਲ੍ਹਣਾ ਤਾਂ ਮੈਂ ਕੰਪਿਊਟਰ ਸੈਂਟਰ ਵੀ ਖੁਲਵਾ ਦੂੰ ਬੱਚੇ ਦਾ, ਪੂਰਾ ਅਫੀਲੀਏਟਡ ਮਾਨਤਾ ਪ੍ਰਾਪਤ, ਪੂਰੀ ਸਪੋਰਟ ਕਰੂੰਗਾ, ਠੀਕ ਹੈ।
ਹੂੰ, ਓਕੇ, ਠੀਕ ਆ।
ਜੇ ਕਿਸੇ ਨੇ ਮੋਦੀ ਖਾਨਾ ਚਲਾਉਣਾ ਤਾਂ ਮੈਨੂੰ ਸੰਪਰਕ ਕਰੇ, ਜਿਹੜਾ 5 ਤੋਂ 10 ਲੱਖ ਰੁਪਇਆ ਖਰਚ ਸਕਦਾ ਤਾਂ ਮੈਂ ਉਹਦਾ ਮੋਦੀ ਖਾਨਾ ਖੁਲ੍ਹਾ ਕੇ ਦਊਂਗਾ, ਰਜਿਸਟਰਡ ਕਰਾ ਕੇ ਸਾਰਾ ਸਮਾਨ ਉੱਥੇ ਹੀ ਪ੍ਰੋਵਾਈਡ ਕਰੂੰਗਾ ਜੀ।
ਹਾਂ ਹਾਂ, ਲਓ ਜੀ, ਫਰੈਂਚਾਈਜ਼ੀ ਮਿਲ ਸਕਦੀ ਆ, ਨਾਲੇ ਸਿਰੇ ਦਾ ਕੰਮ ਆ।
ਹਾਂਜੀ, ਫੁੱਲ ਫਰੈਂਚਾਈਜ਼ੀ
ਤੇ ਹੁਣ ਦੱਸੋ ਜੀ, ਫ੍ਰੀ ਕੀ ਆ ਨਾਲ?
ਸਰ, ਫ੍ਰੀ ਹੈਗਾ ਆਪਣਾ। ਦੇਖੋ LED ਹੈ ਜੀ, LED ਤਾਂ ਬੰਦੇ ਨੇ ਲੈਣੀ ਹੁੰਦੀ ਆ, ਤਾਂ ਮੰਨ ਲਓ ਕੋਈ ਬੰਦਾ ਅਸੈਂਬਲ LED ਲੈ ਲੈਂਦਾ ਚੱਕ ਕੇ, ਉਹ ਦੇਸੀ ਕੋਈ ਮਾਰਕਾ ਕੁਰਕਾ ਨਹੀਂ ਜਾਂ ਲੋਕ ਲਾ ਲੈਂਦੇ ਨੇ, ਉਹ ਕੰਮ ਆਪਣੇ ਕੋਲ ਹੈ ਨਹੀਂਗਾ।
ਹਾਂ, ਬਿਲਕੁਲ ਜੀ। ਹਾਂ, ਬਿਲਕੁਲ ਜੀ।
ਜੇ ਆਪਾਂ ਕੋਈ ਦੇਵਾਂ ਇਹੀ ਜੀ ਤਾਂ ਉਹਨੂੰ ਦੱਸ ਕੇ ਦੇਵਾਂ ਭਈ ਇਹਦੇ ਉੱਪਰ ਕੋਈ ਮਾਰਕਾ ਨਹੀਂ ਹੈਗਾ।
ਹੂੰ ਹੂੰ,
ਤਾਂ ਆਪਣੇ ਕੋਲ ਹੈ ਵੀ MI plus ਅਤੇ OnePlus, ਇਹ ਕੰਪਨੀ ਦੀ LED ਹੈਗੀ ਆ, ਜਿਹੜੀ ਮਰਜ਼ੀ ਕੰਪਨੀ ਲੈ ਲਓ, 13,500 ਦੀ LED ਆ ਜੀ, ਫੁੱਲ ਗਰੰਟੀ ਆ ਜੀ, ਰਿਪਲੇਸਮੈਂਟ ਗਰੰਟੀ ਆ।
ਬਿਲਕੁਲ ਜੀ। ਹੂੰ, ਓਕੇ ਜੀ। ਹੂੰ, ਓਕੇ ਜੀ।
ਜੇ ਇਹਨੂੰ ਕੁਛ ਖਰਾਬ ਹੁੰਦਾ, ਕੁਛ ਵੀ ਹੁੰਦਾ ਤਾਂ ਪੀਸ ਬਦਲ ਕੇ ਦਿੰਦੇ ਜੀ ਆਪਾਂ।
ਓਕੇ, ਹਾਂ, ਠੀਕ ਹੈ ਜੀ।
ਤਾਂ 13,500 ਦੀ ਆਪਾਂ LED ਦੇਣੀ ਆ। ਸਾਡਾ ਇੱਕ ਆਹ ਪੈਨਲ ਹੈ ਜੀ, ਜਿਹੜਾ ਕਿ 10,000 ਰੁਪਏ ਦਾ, ਤਾਂ ਅਸੀਂ LED ਦੇ ਨਾਲ ਇਹ ਬਿਲਕੁਲ ਤੁਹਾਨੂੰ ਫ੍ਰੀ ਦੇ ਦਾਂਗੇ, ਜਮੀ ਫ੍ਰੀ ਜੀ।
ਹੂੰ, ਅੱਛਾ ਜੀ, ਜਮਾ ਫ੍ਰੀ ਜੀ। ਇਹ ਇਕੱਲਾ ਡਿਜ਼ਾਈਨ ਹੀ ਆ ਕਿ ਜਿੰਨੇ ਮਰਜ਼ੀ ਡਿਜ਼ਾਈਨ ਜੀ?
ਸਾਰੇ ਇਹਦੇ 'ਚ ਜਿੰਨਾ ਮਰਜ਼ੀ ਡਿਜ਼ਾਈਨ ਕਰਾ ਲਓ, ਜਿਵੇਂ ਆਹ ਦੇਖੋ ਇਹ ਲੱਗੀ ਹੋਈ ਆ, ਟਰਾਂਸਪੇਰੈਂਟ ਸ਼ੀਸ਼ਾ ਲੱਗਿਆ ਹੋਇਆ।
ਹਾਂਜੀ, ਹਾਂ, ਠੀਕ ਹੈ ਜੀ।
ਤੇ ਤੁਸੀਂ ਇੱਥੇ ਉਹ ਬਣਾਉਣਾ, ਸ਼ੀਸ਼ਾ ਵਾਲਾ ਡਿਜ਼ਾਈਨ ਬਣਾਉਣਾ, ਡਰੈਸਿੰਗ ਟੇਬਲ ਉਹ ਵੀ ਬਣਾ ਦਾਂਗੇ ਜੀ ਆਪਾਂ।
ਡਰੈਸਿੰਗ ਟੇਬਲ ਆ। ਓਕੇ,
ਜੋ ਮਰਜ਼ੀ ਇਹਨੂੰ ਤੁਸੀਂ ਨੇ ਮੋਡੀਫਾਈ ਕਰਨਾ, ਇਹਨੂੰ ਮੋਡੀਫਾਈ ਕਰਨਾ, ਜਿਵੇਂ ਵੀ ਤੁਹਾਨੂੰ ਲੱਗਦਾ ਵੀ ਤੁਸੀਂ ਕਹੋਗੇ ਉਵੇਂ ਕਰ ਦਾਂਗੇ ਜੀ ਆਪਾਂ।
ਹਾਂ, ਠੀਕ ਹੈ ਜੀ। ਪਿੱਛੇ ਸੋਫੇ ਜੇ ਪਏ ਨੇ, ਇਹ ਵੀ ਸਸਤੇ ਦੇਉ?
ਸਰ ਦੇਖੋ ਜੀ, ਆਪਾਂ ਇਹ ਵੀਡੀਓ ਦੇ ਵਿੱਚ ਸਾਰਾ ਕੁਝ ਤਾਂ ਦਿਖਾ ਨਹੀਂ ਸਕਦੇ, ਪਰ ਮੈਂ ਇੱਕ ਗੱਲ ਕਹਿਣਾ, ਆਪਾਂ ਜਿਹੜਾ ਬਿਜ਼ਨਸ ਕਰਦੇ ਹੈਗੇ ਆ ਉਹਨੂੰ ਆਪਾਂ ਕੋਸ਼ਿਸ਼ ਕਰਦੇ ਹਾਂ ਘੱਟੋ ਘੱਟ ਮਾਰਜਨ 'ਤੇ ਕੰਮ ਕਰੀਏ ਅਤੇ ਲੋਕਾਂ ਦਾ ਵੱਧ ਤੋਂ ਵੱਧ ਬੈਨੀਫਿਟ ਕਰੀਏ।
ਹਾਂਜੀ, ਹਾਂ, ਓਕੇ। ਹੂੰ, ਠੀਕ ਹੈ।
ਇਹ ਦੇਖੋ ਅਸੀਂ ਔਡਰ 'ਤੇ ਚੀਜ਼ਾਂ ਬਣਾਉਂਦੇ ਹਾਂ।
ਓਕੇ ਜੀ। ਹਾਂ,
ਆਹ ਦੇਖੋ ਜੀ, ਕਿਸੇ ਨੂੰ ਬਣਾ ਕੇ ਦਿੱਤਾ, ਡਰੈਸਿੰਗ ਟੇਬਲ ਬਣਾ ਕੇ ਦਿੱਤਾ, ਦੇਖੋ ਜੀ ਸਪੈਸ਼ਲ ਬਣਾ ਕੇ ਦਿੱਤਾ ਜੀ।
ਹੂੰ, ਲਓ ਜੀ, ਦੇਖੋ,
ਦੇਖੋ ਕਿੰਨੇ ਦਾ ਇਹ?
ਰੇਟ ਤੁਸੀਂ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ।
ਦੱਸੋ ਜੀ ਫਿਰ ਹੁਣ।
ਸਿਰਫ 4500 ਰੁਪਏ ਦਾ ਜੀ।
ਅੱਛਾ ਜੀ, ਇੰਨਾ ਸੋਹਣਾ।
ਹਾਂਜੀ। ਇਹ ਸੋਫੇ ਪਏ ਨੇ ਜਿਹੜੇ, ਦੇਖੋ ਜੀ, ਮੈਂ ਤੁਹਾਨੂੰ ਘੱਟੋ ਘੱਟ ਰੇਟ ਲਾਉਂਗਾ, ਸਾਰੀ ਮਾਰਕੀਟ ਦੇ ਰੇਟ ਟਰਾਈ ਕਰਿਆ ਜੋ ਤਾਂ ਤੁਸੀਂ ਮੇਰਾ ਰੇਟ ਨਹੀਂ ਕਿਤੋਂ ਲੈ ਸਕਦੇ ਜੀ।
ਅੱਛਾ ਸੋ ਜਿਹੜੇ ਮਰਜ਼ੀ ਸਮਾਨ ਲੈਣਾ ਆ, ਇੱਕ ਵਾਰੀ ਤੁਸੀਂ ਰੇਟ ਟਰਾਈ ਕਰਕੇ ਬਾਈ ਕੋਲੇ ਆ ਜਾਓ। ਅੱਛਾ,
ਸਰ ਰੇਟ ਹਰ ਇੱਕ ਚੀਜ਼ ਦੀ ਗਾਰੰਟੀ ਵੀ ਫੁੱਲ ਹੋਊਗੀ।
ਇੱਧਰ ਤੁਰੇ ਆਓ ਜੀ। ਹੁਣ ਆਪਾਂ ਇੱਕ ਚੀਜ਼ਾਂ ਹੋਰ ਇੱਕ ਦੋ ਚੀਜ਼ਾਂ ਜਾਂਦੇ ਜਾਂਦੇ ਦਿਖਾਉਂਦੇ ਤੁਰੇ ਚੱਲਦੇ ਆ। ਆਹ ਇਹੋ ਜਿਹੀਆਂ ਅਲਮਾਰੀਆਂ ਵੀ ਮਿਲਣਗੀਆਂ, ਲੋਹੇ ਵਾਲੀਆਂ ਵੀ ਮਿਲਦੀਆਂ ਨੇ, ਹਨਾ ਜੀ?
ਆਹ ਦੇਖ ਲਓ ਜੀ, ਆਹ ਅਲਮਾਰੀ ਹੈ ਜੀ, ਦੇਖੋ
ਹਾਂਜੀ
ਪੂਰੀ ਘੈਂਟ ਅਲਮਾਰੀ ਹੈ, ਦੇਖੋ ਜੀ, ਆਹ ਦੇਖੋ ਜੀ।
ਬਿਲਕੁਲ ਜੀ। ਤੇ ਹਾਂਜੀ
ਰੇਟ ਦੱਸਾਂ ਜੀ ਇਹਦਾ? ਪਤਾ ਕਿੰਨਾ ਜੀ ਇਹਦਾ ਰੇਟ?
ਹਾਂ, ਇਹਦਾ ਜੀ ਸਿਰਫ ਜੀ।
6000 ਰੁਪਈਆ ਜੀ। ਹਾਂਜੀ, ਪੂਰੀ ਅਲਮਾਰੀ ਦੇਖ ਲਓ, ਕੋਈ ਤੁਸੀਂ ਲਾ ਲਓ 6000 ਦਾ ਕੀ ਆਉਂਦਾ, 6000 ਦੀ ਹੈ ਜੀ।
ਠੀਕ ਹੈ। ਬਿਲਕੁਲ। ਇੱਧਰ ਬਾਈ ਹੋਰ ਸਮਾਨ ਵੀ ਪਿਆ ਗਾ ਜਿਹੜੀ।
ਸਰ ਦੇਖੋ, ਆਪਣੇ ਕੋਲੇ ਘਰ ਦਾ ਹਰ ਇੱਕ ਸਮਾਨ ਮਿਲ ਜਾਂਦਾ, ਇਲੈਕਟ੍ਰੋਨਿਕ ਦਾ, ਤੇ ਚਾਹੇ ਹੋਵੇ ਫਰਨੀਚਰ ਦਾ, ਚਾਹੇ ਹੋਵੇ ਕੰਪਿਊਟਰ ਦਾ ਹੋ ਲੈਣਾ ਹੋਵੇ, ਚਾਹੇ ਕੋਈ ਮੰਨ ਵੀ ਲੈਪਟਾਪ ਦਾ ਲੈਣਾ, ਚਾਹੇ ਤੁਸੀਂ LED ਲੈਣੀ ਆ, ਕੁਛ ਵੀ ਲੈਣਾ ਤੁਹਾਨੂੰ ਮੇਰੇ ਕੋਲੇ ਆਓ, ਹਰ ਇੱਕ ਚੀਜ਼ ਮਿਲੂਗੀ।
ਬਿਲਕੁਲ। ਓਕੇ, ਠੀਕ ਹੈ ਜੀ।
ਗੀਜ਼ਰ ਲੈਣਾ, ਗੀਜ਼ਰ ਮਿਲੇਗਾ। ਦੇਖੋ ਮੇਰੇ ਕੋਲ ਹਿੰਦੁਸਤਾਨ ਕੰਪਨੀ ਦਾ ਗੀਜ਼ਰ ਹੈ ਜੀ, 25 ਲੀਟਰ ਦਾ, ਰੇਟ ਸਿਰਫ 3500 ਰੁਪਈਆ।
ਓਕੇ ਜੀ, ਠੀਕ ਹੈ ਜੀ। ਓਕੇ ਜੀ।
ਠੀਕ ਹੈ, ਐਵੇਂ ਫਰਿੱਜ ਲੈ ਲਓ, ਵਾਸ਼ਿੰਗ ਮਸ਼ੀਨ ਲੈ ਲਓ, LED ਲੈ ਲਓ, ਕੁਛ ਮਰਜ਼ੀ ਆ, ਦੇਖੋ ਸਾਰਾ ਸਮਾਨ ਪਿਆ, ਪ੍ਰੈਸ ਲੈ ਲਓ, ਇੰਸਟੈਂਟ ਗੀਜ਼ਰ ਲੈ ਲਓ, ਮਧਾਣੀ ਲੈ ਲਓ, ਪੱਖੇ ਲੈ ਲਓ, ਕੂਲਰ ਲੈ ਲਓ। ਆਹ ਕੂਲਰ ਦੇਖੋ ਜੀ, ਕੂਲਰ ਮਾਰਕੀਟ ਵਿੱਚ 9500 10,000 ਦਾ ਵਿਕਦਾ ਜੀ, ਆਪਣਾ ਰੇਟ ਹੈਗਾ 8200 ਰੁਪਈਆ ਜੀ।
ਹੂੰ ਅੱਛਾ ਜੀ।
ਹਾਂਜੀ।
ਐਡਰੈਸ ਪੂਰੀ ਤਰ੍ਹਾਂ ਸਮਝਾ ਦਿਓ ਤਾਂ ਜੇ ਕਿਸੇ ਨੂੰ ਆਉਣਾ ਔਖਾ ਨਾ ਹੋਵੇ।
ਐਡਰੈਸ ਆਪਣਾ ਹੈਗਾ ਜੀ, ਉਹ ਸਾਹਮਣੇ ਦੇਖੋ ਨਵਾਂ ਬੱਸ ਸਟੈਂਡ ਆ ਜੀ, ਉਹ ਨਵਾਂ ਬੱਸ ਸਟੈਂਡ ਆ, ਨਵੇਂ ਬੱਸ ਸਟੈਂਡ ਤੋਂ ਆਪਾਂ ਪਟਿਆਲੇ ਨੂੰ ਜਾਂਦੇ ਹਾਂ, ਆਹ ਪਟਿਆਲੇ ਨੂੰ ਜਾਂਦੀ ਆ ਰੋਡ ਜੀ, ਮੇਨ ਹਾਈਵੇ ਦੇ ਉੱਪਰ ਆ ਸਾਹਮਣੇ ਟਾਵਰ ਲੱਗਿਆ, ਦੇਖੋ ਜੀ ਟਾਵਰ ਲੱਗਿਆ, ਟਾਵਰ ਦੇ ਬਿਲਕੁਲ ਨਾਲ ਨਾਲ ਆਪਣਾ ਆ ਹੈਗਾ ਜੀ ਮੋਦੀ ਖਾਨਾ ਫਰਨੀਚਰ ਹਾਊਸ, ਤੇ ਨਾਲ ਸਾਡੇ ਹੈਗਾ ਡਾਕਟਰ ਖੋਸਲਾ ਜੀ ਦੀ ਕੋਠੀ।
ਠੀਕ ਹੈ ਜੀ,
ਡਾਕਟਰ ਖੋਸਲਾ ਕੋਠੀ ਜਿਹਨੂੰ ਮਰਜ਼ੀ ਪੁੱਛ ਲਓ, ਬਹੁਤ ਮਸ਼ਹੂਰ ਹੈ। ਤੇ ਨਾਲ ਆ ਕੰਪਿਊਟਰ ਸੈਂਟਰ, ਨਾਲ ਇਹ ਟਾਵਰ ਲੱਗਿਆ, ਨਵੇਂ ਬੱਸ ਸਟੈਂਡ ਤੋਂ 20 ਕੁ ਦੁਕਾਨਾਂ ਇਹ ਪਟਿਆਲੇ ਵੱਲ ਨੂੰ ਹੈ, ਮੇਨ ਹਾਈਵੇ ਦੇ ਉੱਪਰ ਆ।
ਠੀਕ ਹੈ ਜੀ। ਸਲਿੱਪ ਰੋਡ ਤੇ ਤੁਸੀਂ ਆ ਸਕਦੇ ਹੋ, ਹਨਾ ਜੀ?
ਹਾਂਜੀ।
ਲਓ ਜੀ, ਕੁਦਰਤੀ ਆ ਵੀਰ ਹੁਣੀ, ਕਿਹੜੇ ਪਿੰਡ ਆ ਵੀਰੇ ਆਪਣਾ?
ਪੜੋ ਪਿੰਡ ਆ ਵੀਰੇ।
ਪੜੋ ਪਿੰਡ ਤੋਂ ਆਏ ਹੋਏ ਨੇ, ਬੱਚਾ ਲੈਣਾ ਹੈ ਲੈਪਟਾਪ। ਆ ਮਾਈਕ ਲਵੇ ਕਰੋ ਜੀ ਬੱਚੇ ਦੇ ਮਾੜਾ ਜਿਹਾ। ਪੁੱਤ ਕਿਵੇਂ ਲੱਗੀ ਤੁਹਾਨੂੰ ਇਹਨਾਂ ਦੀ ਡੀਲ?
ਬਹੁਤ ਵਧੀਆ ਤੀ, ਉਸ ਰੀਲ ਦੇਖ ਕੇ ਆਏ ਬਹੁਤ ਬਹੁਤ ਵਧੀਆ ਰੀਲ ਲੱਗੀ।
ਅੱਛਾ ਜੀ, ਲੈਪਟਾਪ ਕਿਵੇਂ ਲੱਗਿਆ?
ਲੈਪਟੋਪ ਵੀ ਬਹੁਤ ਵਧੀਆ ਵਧੀਆ।
ਕੀ ਨਾਮ ਆ ਪੁੱਤ ਤੇਰਾ?
ਗੁਰਨੂਰ ਸਿੰਘ ਜੀ।
ਲੈ ਵੀ ਗੁਰਨੂਰ ਸਿੰਘ ਨੂੰ ਵਧਾਈਆਂ, ਲੈਪਟਾਪ ਲੈ ਲਿਆ। ਬਾਕੀ ਬਾਈ ਨੇ ਇੱਕ ਹੋਰ ਭਰੋਸਾ ਦਵਾਇਆ, ਕਹਿੰਦਾ ਜਾ ਕੇ ਚੈੱਕ ਕਰ ਲਓ, ਹਫਤੇ ਬਾਅਦ ਚਾਹੇ ਬਦਲ ਕੇ ਲੈ ਜਾਓ, ਹਨਾ ਜੀ?
ਸਾਰੇ ਲੈਪਟਾਪ ਹੈ ਜੀ। ਹਾਂਜੀ, ਕੋਈ ਦਿੱਕਤ ਨਹੀਂ, 20 ਦਿਨਾਂ ਦੀ ਗਰੰਟੀ ਹੈ ਜੀ, 20 ਦਿਨ ਦੀ।
ਲਓ ਜੀ, ਠੀਕ ਹੈ ਜੀ। ਅੱਛਾ, 20 ਦਿਨਾਂ ਦੀ। ਤੇ ਹਾਂ ਹਾਂ
20 ਦਿਨਾਂ 'ਚ ਅਗਰ ਕੋਈ ਪ੍ਰੋਬਲਮ ਆਉਂਦੀ ਆ, ਮੈਂ ਪੀਸ ਵੀ ਚੇਂਜ ਕਰ ਦੂੰਗਾ। ਪਰ ਮੈਂ ਇੱਕ ਗੱਲ ਆ, ਦੇਖੋ ਸਾਡੇ ਪੈਸੇ ਅੱਗੇ ਚਲੇ ਜਾਂਦੇ ਨੇ, ਕੱਲ੍ਹ ਨੂੰ ਬੰਦਾ ਕਹੇ ਪੈਸੇ ਮੋੜ ਦੇ ਯਾਰ, ਉਹ ਗੱਲ ਨਹੀਂ, ਚਾਹੇ ਪੀਸ ਜਿਵੇਂ ਮਰਜ਼ੀ ਚੇਂਜ ਕਰ ਲਏ, ਕੋਈ ਪ੍ਰੋਬਲਮ ਪੀਸ ਚੇਂਜ ਕਰਕੇ ਦੂੰਗਾ ਜੀ।
ਹਾਂ, ਬਿਲਕੁਲ। ਠੀਕ ਹੈ ਜੀ।
ਹੈਂਡ ਟੂ ਹੈਂਡ ਰਿਪਲੇਸਮੈਂਟ ਹੈ, ਇਹ ਨਹੀਂ ਬਿਠਾ ਕੇ ਕਹੂੰਗਾ ਵੀ ਮਹੀਨੇ ਬਾਅਦ 20 ਦਿਨਾਂ ਬਾਅਦ ਹੋਊਗਾ। ਤੇ ਬਾਕੀ ਆ ਦੇਖੋ, ਆਹ ਲੈਪਟਾਪ ਦਿੱਤਾ ਬੱਚੇ ਨੂੰ, ਇਹਦੀ ਕਿਸਮਤ ਵਧੀਆ ਰਹੀ, i5 laptop ਹੈ ਜੀ ਇਹ, ਇਹਦੀ ਰੈਮ ਨਿਕਲੀ 8 GB, 8 GB RAM ਹੈ ਜੀ ਇਹਦੇ 'ਚ, ਤੇ ਬਾਕੀ ਹਾਰਡ ਡਿਸਕ 320 GB ਜੀ।
ਹਾਂਜੀ। ਅੱਛਾ, ਹਾਂ। ਲਓ ਜੀ ਪੁੱਤ, ਤੈਨੂੰ ਮੁਬਾਰਕਾਂ।
ਤੇ ਨਾਲ ਦੇਖੋ ਆਹ ਬੈਗ ਹੈ ਜੀ, ਤਾਂ ਇਹਨੂੰ ਇੱਕ ਮਾਊਸ ਦਿੱਤੀ ਹੈ USB ਚਲਾਉਣ ਵਾਸਤੇ, ਤੇ ਸਾਰਾ ਕੰਪਲੀਟ ਓਰੀਜਨਲ ਚਾਰਜਰ ਹੈ ਜੀ।
ਹਾਂ, ਠੀਕ ਆ, ਠੀਕ ਹੈ। ਲੈ ਵੀ ਵੀਡੀਓ ਸ਼ੇਅਰ ਕਰਦੀ ਪੁੱਤਰਾ ਹੁਣ, ਹੈ।
ਕਰ
ਠੀਕ ਹੈ ਜੀ।
7000।
ਕਿੰਨੇ ਕਿੰਨੇ ਦਾ ਮਿਲਿਆ ਪੁੱਤ ਇਹ?
7000 ਦੀ।
ਲਓ ਜੀ, 7000 ਦੇ ਵਿੱਚ ਬਾਈ ਨੂੰ 15,000 ਵਾਲਾ ਲੈਪਟਾਪ ਮਿਲ ਗਿਆ, ਹਨਾ।
ਲੈ ਵੀ ਵੀਰੋ, ਬਾਈ ਨੇ ਵੱਖੋ ਵੱਖਰੇ ਤੁਹਾਨੂੰ ਕੰਬੋ ਪੈਕ ਵੀ ਦੇ ਤੇ 10-10 ਹਜ਼ਾਰ ਤੱਕ ਦੀ ਜਿਹੜੀ ਸਕੀਮ ਵੀ ਦੱਸਤੀ ਵੀ ਸ਼ੇਅਰ ਕਰਨ ਤੇ ਮਿਲੂਗੀ, ਹਨਾ। ਹੁਣ ਸ਼ੇਅਰ ਕਰਨਾ ਨਾ ਭੁੱਲਿਓ, ਜਿੰਨਾ ਕੁ ਤੁਸੀਂ ਪਿਆਰ ਦਿੰਦੇ ਹੋ ਉਨਾ ਕੁ ਦਿੰਦੇ ਹੋਰ ਵੱਧ ਦਿੰਦੇ ਰਹੋ। ਬਹੁਤ ਬਹੁਤ ਧੰਨਵਾਦ ਬਾਈ ਸਤਨਾਮ ਸਿੰਘ ਦਾ, ਜਿਨ੍ਹਾਂ ਨੇ ਕੀਮਤੀ ਸਮਾਂ ਦਿੱਤਾ, ਤੇ ਉਸ ਤੋਂ ਬਾਅਦ ਧੰਨਵਾਦ ਤੁਹਾਡਾ ਜੋ ਤੁਸੀਂ ਪਿਆਰ ਦਿੰਦੇ ਹੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।